ਸਤਿ ਸ਼੍ਰੀ ਅਕਾਲ ਜੀ, channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਸਿਟੀ ਕੌਂਸਲ ਨੇ ਸਟਾਫ ਨੂੰ ਹਦਾਇਤ ਕੀਤੀ ਹੈ ਕਿ ਉਹ 76, 86 ਤੇ 125 ਸਟਰੀਟ ਦੇ ਉੱਤੇ ਜਾਇਦਾਦ ਦੇ ਟਾਈਟਲ ਦੇ ਉੱਤੇ ਨੋਟਿਸ ਦਾਇਰ ਕਰਨ, ਜਿੱਥੇ ਮਾਲਕਾਂ ਨੇ ਬਿਨਾਂ ਪਰਮਿਟ ਤੇ ਸਿਟੀ ਦੇ ਬਿਲਡਿੰਗ ਬਾਇਲਾਅ ਦੀ ਉਲੰਘਣਾ ਕੀਤੀ ਹੈ ਅਤੇ ਗੈਰ ਕਾਨੂੰਨੀ ਤੌਰ ਦੇ ਉੱਤੇ ਇਮਾਰਤਾਂ ਦਾ ਨਿਰਮਾਣ ਤੇ ਕਬਜ਼ਾ ਕੀਤਾ ਹੈ। ਟਾਈਟਲ ਦੇ ਉੱਤੇ ਨੋਟਿਸ 24 ਜੁਲਾਈ 2024 ਨੂੰ ਹੋਈ ਵਿਸ਼ੇਸ਼ ਕੌਂਸਲ ਮੀਟਿੰਗ ਦਾ ਨਤੀਜਾ ਹੈ, ਜਿੱਥੇ ਸਰੀ ਸਿਟੀ ਕੌਂਸਲ ਨੇ ਜਾਇਦਾਦ ਦੇ ਟਾਈਟਲ ਦੇ ਉੱਤੇ ਨੋਟਿਸ ਦਾਇਰ ਕਰਨ ਦੇ ਹੱਕ ਦੇ ਵਿੱਚ ਸਰਬਸੰਮਤੀ ਦੇ ਨਾਲ ਵੋਟ ਦਿੱਤੀ ਤੇ ਨਾਲ ਦੀ ਨਾਲ ਇਹ ਗੱਲ ਕਹੀ ਕਿ ਕੋਈ ਵੀ ਬਿਨਾਂ ਪਰਮਿਟ ਤੋਂ ਜੇ ਕੋਈ ਵੀ ਸਵੀਟ ਬਣਾਏਗਾ ਤਾਂ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ, ਕਿਉਂਕਿ ਉਹ ਗੈਰ ਕਾਨੂੰਨੀ ਹੈ ਤੇ ਆਉਣ ਵਾਲੇ ਮਾਲਕਾਂ ਲਈ ਵੀ ਪਰੇਸ਼ਾਨੀ ਹੋ ਸਕਦੀ ਹੈ। ਸਰੀ ਦੇ ਮੇਅਰ ਬ੍ਰੈਂਡਾ ਲੌਕ ਨੇ ਦੱਸਿਆ ਹੈ ਕਿ 126 ਸਟਰੀਟ ਤੇ 76 ਐਵੇਨਿਊ ਦੇ ਨੇੜੇ ਸਥਿਤ ਇੱਕ ਜਾਇਦਾਦ ਦੇ ਮਾਲਕ ਨੇ ਬਿਨਾਂ ਕਿਸੇ ਬਿਲਡਿੰਗ ਪਰਮਿਟ ਦੇ ਆਪਣੇ ਅਸਲ ਘਰ ਦੇ ਉੱਪਰ ਤਿੰਨ ਵਾਧੂ ਸਵੀਟ ਬਣਾਏ ਨੇ, ਜੋ ਸਿਟੀ ਦੇ ਨਿਰਮਾਣ ਨਿਯਮਾਂ ਦੀ ਉਲੰਘਣਾ ਕਰਦਾ ਹੈ। ਉਹਨਾਂ ਕਿਹਾ ਹੈ ਕਿ ਮਾਲਕ ਨੇ 2 ਸਾਲਾਂ ਤੋਂ ਉਪ ਲਾਅ ਇੰਸਪੈਕਟਰਾਂ ਦੇ ਕੰਮ ਬੰਦ ਦੇ ਆਦੇਸ਼ਾਂ ਨੂੰ ਨਜ਼ਰਅੰਦਾਜ਼ ਕੀਤਾ ਹੈ ਤੇ ਇਹ ਮੁੱਦਾ ਹਾਲ ਹੀ ਵਿੱਚ ਸ਼ਹਿਰ ਵਿੱਚ ਫਿਰ ਵਾਪਸ ਆਇਆ ਹੈ। ਫਿਰ ਸ਼ਹਿਰ ਨੇ ਆਪਣੀ ਜਾਇਦਾਦ ਦੇ ਸਿਰਲੇਖ ਤੇ ਰੈੱਡ ਫਲੈਗ ਲਗਾਉਣ ਦਾ ਫੈਸਲਾ ਕੀਤਾ ਹੈ। ਉਹਨਾਂ ਕਿਹਾ ਕਿ ਇੱਕ ਸੱਚਮੁੱਚ ਪਬਲਿਕ ਸੁਰੱਖਿਆ ਦਾ ਮੁੱਦਾ ਹੈ। ਇਸ ਮਾਲਕ ਨੇ ਤਿੰਨ ਪੂਰੇ ਸੂਈਟ, ਤਿੰਨ ਪੂਰੀਆਂ ਰਸੋਈਆਂ, ਵਾਇਰਿੰਗ ਤੇ ਪਲੰਬਿੰਗ ਤੇ ਉਹ ਸਾਰੀਆਂ ਚੀਜ਼ਾਂ ਬਣਾਈਆਂ ਜੋ ਪੂਰੇ ਵਿਕਾਸ ਦੇ ਨਾਲ ਹੋਈਆਂ ਨੇ। ਲੌਕ ਦਾ ਕਹਿਣਾ ਹੈ ਕਿ ਇੱਕ ਮਹੱਤਵਪੂਰਨ ਐਡ ਔਨ ਸੀ ਜੋ ਦਾਅਵਾ ਕਰਦਾ ਹੈ ਕਿ ਇਹ ਘਰ ਦੇ ਆਕਾਰ ਤੋਂ ਦੁੱਗਣਾ ਕਰਨ ਤੋਂ ਵੱਧ ਸੀ। ਮੇਅਰ ਦਾ ਕਹਿਣਾ ਹੈ ਕਿ ਜੇ ਕੋਈ ਵਿਅਕਤੀ ਆਪਣੀ ਜਾਇਦਾਦ ਦੇ ਵਿੱਚ ਬਦਲਾਅ ਕਰਨ ਦੀ ਯੋਜਨਾ ਬਣਾ ਰਿਹਾ ਹੈ ਤਾਂ ਉਸ ਨੂੰ ਆਪਣੇ ਘਰਾਂ ਦੇ ਵਿੱਚ ਕੋਈ ਵਾਧਾ ਕਰਨ ਤੋਂ ਪਹਿਲਾਂ ਪਰਮਿਟ ਲੈਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਤੁਸੀਂ ਸਿਰਫ ਸੋਚ ਸਕਦੇ ਹੋ ਕਿ ਉਸ ਘਰ ਦੀ ਇਮਾਰਤ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਇਹ ਕਿਵੇਂ ਫੈਲ ਜਾਏਗੀ। ਇਹ ਹੁਣ ਬਹੁ ਮੰਜ਼ਿਲਾ ਘਰ ਹੈ ਤੇ ਇਹ ਇੱਕ ਬਹੁਤ ਛੋਟੇ ਪੈਰਾਂ ਦੇ ਨਿਸ਼ਾਨ ਤੇ ਇੱਕ ਬਹੁਤ ਵੱਡੇ ਪੈਰਾਂ ਦੇ ਨਿਸ਼ਾਨ ਤੱਕ ਚਲਾ ਗਿਆ ਹੈ। ਲੌਕ ਦਾ ਕਹਿਣਾ ਹੈ ਕਿ ਨਾਮਵਰ ਲੋਕਾਂ ਦਾ ਕੰਮ ਕਰਨਾ ਮਹੱਤਵਪੂਰਨ ਹੈ। ਹੁਣ ਤੱਕ ਸ਼ਹਿਰ ਨੂੰ ਕੋਈ ਪਤਾ ਨਹੀਂ ਕਿ ਇਹ ਘਰ ਕਿਸ ਨੇ ਬਣਾਇਆ ਹੈ। ਇਸ ਦਾ ਕੋਈ ਰਸਤਾ ਨਹੀਂ ਹੈ ਸਿਟੀ ਬਿਨਾਂ ਪਰਮਿਟ ਤੋਂ ਇਹ ਪਤਾ ਕਰ ਸਕੇ ਕਿ ਕੰਧ ਦੇ ਵਿੱਚ ਕੀ ਸੀ ਤੇ ਵਾਇਰਿੰਗ ਕਿਵੇਂ ਦੀ ਫਿੱਟ ਹੋਈ ਹੈ। ਮੇਅਰ ਦਾ ਇਹ ਵੀ ਕਹਿਣਾ ਹੈ ਕਿ ਇਸ ਜਾਇਦਾਦ ਨੂੰ ਖਰੀਦ ਸਕਦਾ ਹੈ ਜੇ ਉਹ ਹੈ, ਪਰ ਉਹ ਇਸ ਲਈ ਗਿਰਵੀਨਾਮਾ ਜਾਂ ਬੀਮਾ ਪ੍ਰਾਪਤ ਕਰਨਾ ਮੁਸ਼ਕਿਲ ਹੋ ਸਕਦਾ ਹੈ। ਇਹ ਬਹੁਤ ਵੱਡਾ ਮੁੱਦਾ ਹੈ। ਤੁਸੀਂ ਕਿਤੇ ਵੀ ਆਪਣੀ ਪ੍ਰਾਪਰਟੀ ਨਹੀਂ ਬਣਾ ਸਕਦੇ ਜਿੱਥੇ ਤੁਸੀਂ ਸੋਚ ਲਈ। ਸੋ ਇਹ ਭਵਿੱਖ ਦੇ ਮਾਲਕਾਂ ਨੂੰ ਵੀ ਪਰੇਸ਼ਾਨ ਕਰੇਗਾ। ਲੌਕ ਦਾ ਕਹਿਣਾ ਹੈ ਕਿ ਸੰਪਤੀ ਦੇ ਮਾਲਕ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੇਕਰ ਉਹ ਜਾਇਦਾਦ ਨੂੰ ਵੇਚਣ ਜਾਂ ਮੁੜ ਵਿੱਤੀ ਦੇਣ ਦਾ ਫੈਸਲਾ ਕਰਦੇ ਨੇ। ਮੇਅਰ ਦਾ ਕਹਿਣਾ ਹੈ ਕਿ ਇਹ ਕਿਸੇ ਨੂੰ ਵੀ ਨੋਟਿਸ ਦੇਵੇਗਾ ਕਿ ਸੰਪਤੀ ਦਾ ਇਸ ਤੇ ਜੋਖਮ ਮੁਲਾਂਕਣ ਹੈ। ਲੌਕ ਦਾ ਕਹਿਣਾ ਹੈ ਕਿ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਦੇ ਕੋਲ ਸਰੀ ਦੇ ਵਿੱਚ ਆਪਣੀਆਂ ਜਾਇਦਾਦਾਂ ਤੇ ਕੰਮ ਬੰਦ ਕਰਨ ਦੇ ਹੁਕਮ ਨੇ। ਉਹਨਾਂ ਦਾ ਕਹਿਣਾ ਹੈ ਕਿ ਅਕਸਰ ਲੋਕ ਹੁਕਮਾਂ ਨੂੰ ਤੋੜ ਦਿੰਦੇ ਨੇ ਤੇ ਉਹਨਾਂ ਨੂੰ ਨਜ਼ਰਅੰਦਾਜ਼ ਕਰਦੇ ਨੇ। ਉਹਨਾਂ ਕਿਹਾ ਕਿ ਜਦੋਂ ਉਹ ਦਰਵਾਜ਼ਾ ਖੜਕਾਉਂਦੇ ਨੇ ਤਾਂ ਉਹ ਉਪ ਲਾਅ ਅਫਸਰਾਂ ਨੂੰ ਜਵਾਬਦੇਹ ਹੁੰਦੇ ਨੇ। ਸੋ ਇਸ ਤਰ੍ਹਾਂ ਦੇ ਵਰਤਾਅ ਕਰਨ ਵਾਲਿਆਂ ਤੇ ਅਸੀਂ ਕਾਰਵਾਈ ਕਰਨ ਜਾ ਰਹੇ ਹਾਂ। ਲੌਕ ਦਾ ਕਹਿਣਾ ਹੈ ਕਿ ਸੰਪਤੀ ਦੇ ਮਾਲਕ ਨੂੰ ਪਹਿਲਾਂ ਹੀ ਉਹਨਾਂ ਉਪ ਨਿਯਮਾਂ ਦੀ ਉਲੰਘਣਾ ਕਰਕੇ $5000 ਦੇ ਜੁਰਮਾਨੇ ਮਿਲ ਚੁੱਕੇ ਨੇ, ਪਰ ਇਹ ਉਹਨਾਂ ਦੀ ਜਾਇਦਾਦ ਦੇ ਸਿਰਲੇਖ ਤੇ ਹੋਣਾ ਇੱਕ ਪੂਰੀ ਵੱਖਰੀ ਗੇਂਦਬਾਜ਼ੀ ਹੈ।
ਮੇਅਰ ਨੇ ਕਿਹਾ ਹੈ ਕਿ ਗੈਰ ਕਾਨੂੰਨੀ ਉਸਾਰੀ ਨਾ ਸਿਰਫ ਗੰਭੀਰ ਸੁਰੱਖਿਆ ਖਤਰੇ ਵਿੱਚ ਪੈਦਾ ਕਰਦੀ ਹੈ, ਬਲਕਿ ਇਮਾਰਤ ਨਿਯਮਾਂ ਦੀ ਇਕਸਾਰਤਾ ਨੂੰ ਵੀ ਖਤਮ ਕਰਦੀ ਹੈ। ਸਾਡੇ ਦੁਆਰਾ ਚੁੱਕੇ ਗਏ ਕਾਨੂੰਨੀ ਉਪਾਅ ਆਂਢ ਗੁਆਂਢ ਭਵਿੱਖ ਦੇ ਘਰਾਂ ਦੇ ਮਾਲਕਾਂ ਦੀ ਰੱਖਿਆ ਕਰਨਗੇ ਤੇ ਉਹਨਾਂ ਮਾਪਦੰਡਾਂ ਨੂੰ ਬਰਕਰਾਰ ਰੱਖਣਗੇ ਜੋ ਸਰੀ ਨੂੰ ਸਾਰਿਆਂ ਲਈ ਰਹਿਣ ਲਈ ਇੱਕ ਸੁਰੱਖਿਅਤ ਤੇ ਜੀਵਨ ਸਥਾਨ ਬਣਾਉਂਦੇ ਨੇ। ਉਹਨਾਂ ਕਿਹਾ ਕਿ ਉਹ ਇਸ ਨਾਜ਼ੁਕ ਕੰਮ ਦੇ ਵਿੱਚ ਅਣਥੱਕ ਯਤਨਾਂ ਲਈ ਗੈਰ ਕਾਨੂੰਨੀ ਨਿਰਮਾਣ ਲਾਗੂ ਕਰਨ ਵਾਲੀ ਟੀਮ ਦਾ ਧੰਨਵਾਦ ਕਰਨਾ ਚਾਹੁਣਗੇ। ਸਿਟੀ ਆਫ ਸਰੀ ਦਾ ਕਹਿਣਾ ਹੈ ਕਿ ਬਿਨਾਂ ਪਰਮਿਟ ਕੀਤੇ ਕਿਸੇ ਵੀ ਉਸਾਰੀ ਬਾਰੇ ਸ਼ਿਕਾਇਤ ਦਰਜ ਕਰਾਉਣ ਦੇ ਅਸੀਂ ਕੋਈ ਵੀ ਈਮੇਲ ਯਾਨੀ bylawcomplaint@surrey.ca ਤੇ ਈਮੇਲ ਕਰ ਸਕਦੇ ਹੋ। ਸ਼ਿਕਾਇਤਾਂ ਨੂੰ ਰਿਪੋਰਟ ਏ ਪ੍ਰੋਬਲਮ ਐਪਲੀਕੇਸ਼ਨ ਰਾਹੀਂ ਅਪਲਾਈ ਵੀ ਆਨਲਾਈਨ ਯਾਨੀ ਦਰਜ ਕੀਤਾ ਜਾ ਸਕਦਾ ਹੈ। ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ। BC ਤੋਂ ਨਵਾਂ ਡਾਟਾ ਸਰਕਾਰ ਦੇ ਮੁਤਾਬਕ ਹਜ਼ਾਰਾਂ ਸ਼ਾਰਟ ਟਰਮ ਰੈਂਟਲਸ ਦੇ ਲਈ ਕਿਰਾਏ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਕੰਮ ਕਰ ਰਹੇ ਨੇ। ਪੂਰੇ ਸੂਬੇ ਦੇ 7 ਭਾਈਚਾਰਿਆਂ ਨੂੰ ਕਾਰੋਬਾਰੀ ਲਾਇਸੈਂਸ ਦੇ ਨਾਲ ਕੰਮ ਕਰਨ ਦੇ ਲਈ ਥੋੜੇ ਸਮੇਂ ਦੇ ਲਈ ਕਿਰਾਏ ਦੀ ਲੋੜ ਹੁੰਦੀ ਹੈ। ਸੂਬੇ ਦੇ ਅਨੁਸਾਰ ਉਹਨਾਂ ਖੇਤਰਾਂ ਦੇ ਵਿੱਚ 22,000 ਸੂਚੀਆਂ ਨੇ, ਪਰ ਲਗਭਗ 11,000 ਬਿਨਾਂ ਪਰਮਿਟ ਦੇ ਕੰਮ ਕਰ ਰਹੇ ਨੇ। ਡੇਟਾ ਨਵੇਂ ਕਾਨੂੰਨ ਤੋਂ ਆਉਂਦਾ ਹੈ, ਜਿਸ ਦੇ ਲਈ Airbnb ਵਰਗੇ ਪਲੇਟਫਾਰਮਾਂ ਨੂੰ ਸੂਚੀਆਂ ਬਾਰੇ ਜਾਣਕਾਰੀ ਸਾਂਝੀ ਕਰਨ ਦੀ ਲੋੜ ਹੁੰਦੀ ਹੈ। BC ਦੇ ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਕਿਹਾ ਹੈ ਕਿ ਅਸੀਂ ਆਪਣੇ ਭਾਈਚਾਰਿਆਂ ਦੇ ਵਿੱਚ ਬਹੁਤ ਸਾਰੀਆਂ ਜਾਇਦਾਦਾਂ ਜਾਂ ਫਿਰ ਘਰ ਦੇਖ ਰਹੇ ਹਾਂ ਜੋ ਨਿਵੇਸ਼ਕਾਂ ਦੇ ਦੁਆਰਾ ਖਰੀਦੀਆਂ ਗਈਆਂ ਨੇ ਤੇ ਸ਼ਾਰਟ ਟਰਮ ਰੈਂਟਲਸ ਦੇ ਲਈ ਕਿਰਾਏ ਵਜੋਂ ਪਾਬੰਦੀਸ਼ੁਦਾ ਨੇ। ਇਸ ਲਈ ਲਾਗੂ ਕਰਨ ਦਾ ਹਿੱਸਾ ਗੈਰ ਕਾਨੂੰਨੀ ਤੌਰ ਦੇ ਉੱਤੇ ਕੰਮ ਕਰਨ ਵਾਲੇ ਕਿਸੇ ਵੀ ਵਿਅਕਤੀ ਦੇ ਲਈ ਪ੍ਰਤੀ ਦਿਨ $5000 ਤੱਕ ਤੇ ਪਲੇਟਫਾਰਮਾਂ ਦੇ ਲਈ $10,000 ਪ੍ਰਤੀ ਦਿਨ ਤੱਕ ਜੁਰਮਾਨਾ ਹੈ, ਜੇਕਰ ਉਹ ਉਹਨਾਂ ਸੂਚੀਆਂ ਨੂੰ ਨਹੀਂ ਹਟਾਉਂਦੇ ਨੇ ਜੋ ਅਸੀਂ ਉਹਨਾਂ ਨੂੰ ਹਟਾਉਣ ਦੇ ਲਈ ਕਿਹਾ ਹੈ। ਕਾਹਲੋਂ ਨੇ ਕਿਹਾ ਹੈ ਕਿ ਕਿਰਾਏ ਨੂੰ ਟਰੈਕ ਕਰਨ ਦੇ ਲਈ ਇੱਕ ਸੂਬਾ ਵਿਆਪੀ ਰਜਿਸਟਰੀ ਸਾਲ ਦੇ ਅੰਤ ਤੱਕ ਲਾਈਵ ਹੋ ਜਾਏਗੀ। ਸਟੈਟਿਸਟਿਕਸ ਕੈਨੇਡਾ ਦੇ ਬੁੱਧਵਾਰ ਨੂੰ ਜਾਰੀ ਹੋਏ ਅੰਕੜਿਆਂ ਦੇ ਅਨੁਸਾਰ ਮਈ ਮਹੀਨੇ Canada ਦੇ ਕੁੱਲ ਘਰੇਲੂ ਉਤਪਾਦ ਦੇ ਵਿੱਚ 0.2% ਦਾ ਵਾਧਾ ਹੋਇਆ ਹੈ। ਅਰਥ ਸ਼ਾਸਤਰੀਆਂ ਨੇ ਤਕਰੀਬਨ ਇੰਨੇ ਹੀ ਵਾਧੇ ਦਾ ਅਨੁਮਾਨ ਲਗਾਇਆ ਸੀ। ਅੰਕੜਾ ਏਜੰਸੀ ਦੇ ਅਨੁਸਾਰ ਨਿਰਮਾਣ ਖੇਤਰ ਲਗਾਤਾਰ ਦੂਜੇ ਕੁੱਲ GDP ਦੇ ਵਿੱਚ ਵਾਧੇ ਦਾ ਮੁੱਖ ਕਾਰਨ ਰਿਹਾ ਹੈ, ਪਰ ਦੂਜੇ ਪਾਸੇ ਖਣਨ, ਖੁਦਾਈ ਅਤੇ ਤੇਲ ਤੇ ਗੈਸ ਸੈਕਟਰ 0.6% ਘਟਿਆ ਵੀ ਹੈ। ਅਪ੍ਰੈਲ ਮਹੀਨੇ 1.4% ਵਧਣ ਤੋਂ ਬਾਅਦ ਮਈ ਦੇ ਵਿੱਚ ਥੋਕ ਵਪਾਰ 0.8% ਨਿੱਘ ਰਿਹਾ ਹੈ। ਟਰਾਂਸ ਮਾਊਂਟੇਨ ਪਾਈਪਲਾਈਨ ਦਾ ਸੰਚਾਲਨ ਸ਼ੁਰੂ ਹੋਣ ਕਰਕੇ ਮਈ ਦੇ ਦੌਰਾਨ ਪਾਈਪਲਾਈਨ ਜਿਹੜੀ ਹੈ ਉਹ ਆਵਾਗੌਣ 0.6% ਵਧੀ ਹੈ। ਹਾਲਾਂਕਿ ਰੀਟੇਲ ਸੈਕਟਰ ਮਈ ਦੇ ਵਿੱਚ ਆਰਥਿਕ ਵਿਕਾਸ ਦੇ ਵਿੱਚ ਸਭ ਤੋਂ ਥੱਲੇ ਰਿਹਾ। ਜ਼ਿਆਦਾਤਰ ਰਿਟੇਲ ਸਬ ਸੈਕਟਰ ਵੀ ਹੇਠਾਂ ਰਹੇ, ਜਿਸ ਦੇ ਵਿੱਚ ਭੋਜਨ ਅਤੇ ਪੀਣ ਵਾਲੇ ਸਟੋਰ, ਸਿਹਤ ਅਤੇ ਹੈਲਥ ਕੇਅਰ ਸਟੋਰਾਂ ਤੇ ਆਮ ਵਪਾਰਕ ਸਟੋਰਾਂ ਤੋਂ ਖਰੀਦਦਾਰੀ ਸ਼ਾਮਿਲ ਹੈ। ਸਟੈਟਕੈਨ ਨੇ ਜੂਨ ਦੇ ਦੌਰਾਨ GDP ਦੇ ਵਿੱਚ 0.1% ਦਾ ਮਾਮੂਲੀ ਵਾਧਾ ਹੋਣ ਦਾ ਅੰਦਾਜ਼ਾ ਲਗਾਇਆ ਹੈ। ਕੈਨੇਡੀਅਨ ਚੈਂਬਰ ਆਫ ਕਾਮਰਸ ਦੇ ਸੀਨੀਅਰ ਸ਼ਾਸਤਰੀ ਐਂਡਰਿਊ ਡਿਕਪੈਓ ਨੇ ਕਿਹਾ ਹੈ ਕਿ ਕੈਨੇਡੀਅਨ ਆਰਥਿਕਤਾ ਦੇ ਉੱਚ ਵਿਆਜ ਦਰਾਂ ਦਾ ਸੇਕ ਜਿਹੜਾ ਉਹ ਮਹਿਸੂਸ ਕਰ ਰਹੀ ਹੈ, ਜੋ ਕਿ ਖਾਸ ਤੌਰ ਦੇ ਉੱਤੇ ਰੀਟੇਲ ਸੈਕਟਰ ਨੂੰ ਪ੍ਰਭਾਵਿਤ ਕਰ ਰਿਹਾ ਹੈ। ਇਸ ਦੇ ਬਾਵਜੂਦ ਨਿਰਮਾਣ ਅਤੇ ਪਾਈਪਲਾਈਨ ਆਵਾਜਾਈ ਵਰਗੇ ਪ੍ਰਮੁੱਖ ਉਦਯੋਗਾਂ ਨੇ ਦੂਜੀ ਤਿਮਾਹੀ ਦੇ GDP ਅਨੁਮਾਨ ਨੂੰ ਬੈਂਕ ਆਫ ਕੈਨੇਡਾ ਦੇ ਪੂਰਬ ਅਨੁਮਾਨ ਤੋਂ ਉੱਚਾ ਕਰ ਦਿੱਤਾ। RCMP ਦਾ ਕਹਿਣਾ ਹੈ ਕਿ ਟੋਰਾਂਟੋ ਦੇ ਇੱਕ ਪਿਓ ਤੇ ਪੁੱਤਰ ਨੂੰ ਅੱਤਵਾਦ ਸੰਬੰਧੀ ਕਈ ਦੋਸ਼ਾਂ ਦੇ ਵਿੱਚ ਚਾਰਜ ਕੀਤਾ ਗਿਆ ਹੈ। ਪੁਲਿਸ ਦੇ ਅਨੁਸਾਰ ਇਹਨਾਂ ਦੋਵਾਂ ਜਣਿਆਂ ਦੇ ਵੱਲੋਂ ਬਣਾਈ ਜਾ ਰਹੀ ਇੱਕ ਹਿੰਸਕ ਹਮਲੇ ਦੀ ਯੋਜਨਾ ਕਾਫੀ ਉੱਨਤ ਪੜਾਅ ਦੇ ਵਿੱਚ ਸੀ, ਯਾਨੀ ਕਿ ਇਹ ਦੋਵੇਂ ਇੱਕ ਗੰਭੀਰ ਹਿੰਸਕ ਹਮਲੇ ਨੂੰ ਅੰਜਾਮ ਦੇਣ ਦੀ ਤਿਆਰੀ ਦੇ ਵਿੱਚ ਸਨ। 62 ਸਾਲ ਦੇ ਅਹਿਮਦ ਫੁਆਦ ਮੁਸਤਫਾ ਅਲਦੀਦੀ ਅਤੇ 26 ਸਾਲ ਦੇ ਮੁਸਤਫਾ ਅਲਦੀਦੀ ਦੇ ਖਿਲਾਫ 9 ਦੋਸ਼ ਜਿਹੜੇ ਨੇ ਉਹ ਦਾਇਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਕਿਸੇ ਅੱਤਵਾਦੀ ਸੰਗਠਨ ਯਾਨੀ ਕਿ ਸੁੰਨੀ ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਦੇ ਨਿਰਦੇਸ਼ਾਂ ਜਾਂ ਉਹਨਾਂ ਦੇ ਹਿੱਤ ਦੇ ਵਿੱਚ ਕਤਲ ਅੰਜਾਮ ਦੇਣ ਦੀ ਸਾਜ਼ਿਸ਼ ਦੇ ਦੋਸ਼ ਸ਼ਾਮਿਲ ਨੇ। RCMP ਦੇ ਸਹਾਇਕ ਕਮਿਸ਼ਨਰ ਮੈਟ ਪੈਗਜ਼ ਨੇ ਬੁੱਧਵਾਰ ਨੂੰ ਓਨਟਾਰੀਓ ਦੇ ਨਿਊ ਮਾਰਕੀਟ ਇਲਾਕੇ ਦੇ ਵਿੱਚ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਇਹਨਾਂ ਦੋਸ਼ਾਂ ਦਾ ਐਲਾਨ ਕੀਤਾ। ਪੈਗਜ਼ ਨੇ ਕਿਹਾ ਹੈ ਕਿ ਇਹਨਾਂ ਦੋਵਾਂ ਨੂੰ ਇੱਕ ਮਹੀਨੇ ਲੰਬੀ ਤਫਤੀਸ਼ ਮਗਰੋਂ 28 ਜੁਲਾਈ ਨੂੰ ਰਿਚਮੰਡ ਹਿੱਲ ਦੇ ਇੱਕ ਹੋਟਲ ਦੇ ਕਮਰੇ ਤੋਂ ਗ੍ਰਿਫਤਾਰ ਕੀਤਾ ਗਿਆ ਸੀ। RCMP superintendent James ਪੈਰ ਨੇ ਕਿਹਾ ਹੈ ਕਿ ਕਥਿਤ ਹਮਲੇ ਦੇ ਵਿੱਚ ਟੋਰਾਂਟੋ ਨੂੰ ਨਿਸ਼ਾਨਾ ਬਣਾਉਣ ਦਾ ਇਰਾਦਾ ਸੀ। ਹਾਲਾਂਕਿ ਇਹ ਖਤਰਾ ਕਿਸ ਕਿਸਮ ਦਾ ਸੀ, ਇਹ ਜਾਣਕਾਰੀ ਜਿਹੜੀ ਹੈ ਉਹ ਅਜੇ ਜਾਰੀ ਨਹੀਂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸ਼ਹਿਰ ਵਾਸੀਆਂ ਨੂੰ ਕੋਈ ਖਤਰਾ ਫਿਲਹਾਲ ਨਹੀਂ ਹੈ। Ontario Superior Court of Justice ਦੇ ਵਿੱਚ ਦਾਇਰ ਕੀਤੇ ਗਏ ਅਦਾਲਤੀ ਦਸਤਾਵੇਜ਼ ਦਰਸਾਉਂਦੇ ਨੇ ਕਿ ਦੋਵੇਂ ਜਣੇ ਟੋਰਾਂਟੋ ਦੇ ਇੱਕ ਪੂਰਬੀ ਉਪਨਗਰ ਸਕਾਰਬੋਰੋ ਦੇ ਵਿੱਚ ਇੱਕੋ ਪਤੇ ਤੇ ਰਹਿੰਦੇ ਨੇ। RCMP ਦੇ ਅਨੁਸਾਰ ਦੋਵੇਂ ਵਿਅਕਤੀ ਕੈਨੇਡੀਅਨ ਨਾਗਰਿਕ ਨੇ। ਇੱਕ ਚਾਰਜ ਸ਼ੀਟ ਦੇ ਵਿੱਚ ਇਹ ਵੀ ਦੋਸ਼ ਲਾਇਆ ਗਿਆ ਹੈ ਕਿ ਅਹਿਮਦ ਫੁਆਦ ਮੁਸਤਫਾ ਅਲਦੀਦੀ ਨੇ 2015 ਦੇ ਵਿੱਚ ਇਸਲਾਮਿਕ ਸਟੇਟ ਦੇ ਫਾਇਦੇ ਦੇ ਲਈ ਕੈਨੇਡਾ ਤੋਂ ਬਾਹਰ ਕੀਤੇ ਇੱਕ ਭਿਆਨਕ ਹਮਲਾ ਕੀਤਾ ਸੀ। ਦੋਵਾਂ ਵਿਅਕਤੀਆਂ ਤੇ ਚਾਕੂ ਤੇ ਕੁਹਾੜੀ ਰੱਖਣ ਦੇ ਲਈ ਹਥਿਆਰ ਸੰਬੰਧੀ ਦੋਸ਼ ਵੀ ਆਇਦ ਕੀਤੇ ਗਏ ਨੇ। ਇਸ ਸਮੇਂ ਦੋਵੇਂ ਵਿਅਕਤੀ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤੇ ਇਹਨਾਂ ਦੀ ਅਗਲੀ ਪੇਸ਼ੀ ਵੀਰਵਾਰ ਨੂੰ ਹੋਣੀ ਹੈ। ਜੇਮਸ ਨੇ ਕਿਹਾ ਹੈ ਕਿ ਜੁਲਾਈ ਦੇ ਸ਼ੁਰੂ ਵਿੱਚ ਜਾਂਚ ਸ਼ੁਰੂ ਹੋਣ ਤੋਂ ਪਹਿਲਾਂ ਕੋਈ ਵੀ ਵਿਅਕਤੀ ਪੁਲਿਸ ਰਿਕਾਰਡ ਦੇ ਵਿੱਚ ਨਹੀਂ ਸੀ। ਉਹਨਾਂ ਇਹ ਨਹੀਂ ਦੱਸਿਆ ਕਿ ਅਜਿਹਾ ਕੀ ਸੀ ਜਿਸ ਨੇ ਪੁਲਿਸ ਨੂੰ ਜਾਂਚ ਸ਼ੁਰੂ ਕਰਨ ਦੇ ਲਈ ਪ੍ਰੇਰਿਤ ਕੀਤਾ ਸੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦਸਤਾਰ ਸਜਾ ਕੇ ਮੋਟਰਸਾਈਕਲ ਚਲਾਉਣ ਦੀ ਮਿਲੀ ਮਨਜ਼ੂਰੀ ਨੂੰ 25 ਸਾਲ ਹੋ ਚੁੱਕੇ ਨੇ। ਇਸ ਸੰਬੰਧੀ ਕਿਸ ਤਰ੍ਹਾਂ ਦੀ ਕਾਨੂੰਨੀ ਲੜਾਈ ਲੜੀ ਗਈ ਅਤੇ ਅਸਲ ਦੇ ਵਿੱਚ ਕਾਨੂੰਨ ਇਸ ਸੰਬੰਧੀ ਕੀ ਕਹਿੰਦਾ ਹੈ, channel punjabi ਦੇ ਵੱਲੋਂ ਇਸ ਸੰਬੰਧੀ ਖਾਸ ਗੱਲਬਾਤ ਕੀਤੀ ਗਈ।
ਹਾਂਜੀ, ਮੈਨੂੰ ਪਹਿਲੀ ਗੱਲ ਤਾਂ ਮੈਨੂੰ ਬਹੁਤ ਖੁਸ਼ੀ ਕਿ ਤੁਸੀਂ ਇਸ ਗੱਲ ਨੂੰ ਇੱਕ ਇਤਿਹਾਸਕ ਤੌਰ ਤੇ ਪਬਲਿਕ ਦੇ ਵਿੱਚ ਲਿਆ ਰਹੇ ਹੋ ਤੇ ਇਹ ਇੱਕ ਬਹੁਤ ਵੱਡੀ ਲੰਬੀ ਲੜਾਈ ਸੀਗੀ, ਜਿਹਦੀ ਜੱਦੋ ਜਹਿਦ ਮੈਂ ਸਮਝਦਾ ਕਿ 1976 ਦੇ ਵਿੱਚ ਸ਼ੁਰੂ ਹੋਈ ਔਰ ਇਸ ਜੱਦੋ ਜਹਿਦ ਨੂੰ ਸ਼ੁਰੂ ਕਰਨ ਵਾਸਤੇ ਸਰਦਾਰ ਅਵਤਾਰ ਸਿੰਘ ਢਿੱਲੋਂ, ਉਹਨਾਂ ਨੂੰ ਕੁਛ ਨੌਕਰੀ ਤੇ ਉਹਨਾਂ ਨੂੰ ਤਕਲੀਫ ਆ ਰਹੀ ਸੀਗੀ। ਜਿਵੇਂ ਮੈਨੂੰ ਇਹ ਪਤਾ ਕਿ ਉਹ ਲਾਫਾਰਜ ਕੰਪਨੀ ਵਿੱਚ ਕੰਮ ਕਰਦੇ ਸੀਗੇ ਤੇ ਉਹਨਾਂ ਨੂੰ ਕੰਮ ਤੋਂ ਜਵਾਬ ਹੋ ਜਾਂਦਾ ਸੀ, ਲੇਕਿਨ ਉਹ ਇਸ ਲਈ ਡਿਟਰਮਿਨਡ ਸੀਗੇ ਕਿ ਮੈਂ ਪਗੜੀ ਤੋਂ ਬਗੈਰ ਕੰਮ ਨਹੀਂ ਕਰਨਾ ਹੈ ਔਰ ਮੈਂ ਰੱਖਣਾ। ਸੋ ਉਹਨਾਂ ਨੇ ਇਹ ਜਿਹੜੀ ਮਸਲੇ ਨੂੰ ਕਮਿਊਨਿਟੀ ਵਿੱਚ ਉਸ ਵਕਤ ਜਿਹੜਾ ਕਮਿਊਨਿਟੀ ਦੀ ਐਡਮਿਨਿਸਟ੍ਰੇਸ਼ਨ ਦਾ ਕੰਮ ਖਾਲਸਾ ਦੀਵਾਨ ਸੁਸਾਇਟੀ 'ਚ ਮੈਂ ਕਰਦਾ ਸੀਗਾ, ਤੇ ਉਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਤੇ ਮੈਂ ਕਿਹਾ, ਸ਼ੋਰ, ਮੈਂ ਜੋ ਤੁਹਾਡੀ ਹੈਲਪ ਕਰ ਸਕਦਾ ਮੈਂ ਜ਼ਰੂਰ ਕਰੂੰਗਾ, ਕਿਉਂਕਿ ਸਾਰੀ ਕੌਮ ਦਾ ਕੰਮ ਹੈ। ਸੋ ਤਕਰੀਬਨ 76 ਦੇ ਵਿੱਚ 1 ਅਪ੍ਰੈਲ ਨੂੰ 1976 ਪਹਿਲੀ ਲੈਟਰ ਅਸੀਂ ਲਿਖੀ, ਜਿਹੜੀ ਕਿ ਉਸ ਵੇਲੇ ਦੇ ਵੈਸਟਰਨ ਸਿੱਖ ਸਮਾਚਾਰ ਦੇ ਵਿੱਚ ਛਪੀ। ਇੱਕ ਨਿਊਜ਼ਪੇਪਰ ਸੀਗਾ ਛੋਟਾ ਜਿਹਾ, ਜਿਹੜਾ ਇੱਥੇ ਸਾਰੇ ਗੁਰਦੁਆਰਿਆਂ ਨੇ ਕੱਢਿਆ। ਉਸ ਤੋਂ ਉਪਰੰਤ 1995 ਵਿੱਚ ਇਹ ਮਾਮਲਾ ਲਿੰਗਰ ਔਨ ਕਰਦਾ ਰਿਹਾ ਤੇ ਫਿਰ ਸਰਦਾਰ ਅਵਤਾਰ ਸਿੰਘ ਹੋਰਾਂ ਨੇ 1995 ਵਿੱਚ ਹਿਊਮਨ ਰਾਈਟਸ ਦੇ ਖਿਲਾਫ ਜਿਹੜਾ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਦੇ ਖਿਲਾਫ ਇਹ ਜਿਹੜਾ ਇਸ਼ੂ ਸੀਗਾ, ਉਹ ਹਿਊਮਨ ਰਾਈਟਸ ਦੇ ਸਾਹਮਣੇ ਲੈ ਆਂਦਾ। ਔਰ ਹਿਊਮਨ ਰਾਈਟਸ ਦੇ ਵਿੱਚ ਉਸ ਵਕਤ ਹਰਿੰਦਰ ਸਿੰਘ ਮਾਹਲ ਤੇ ਉਹਨਾਂ ਦੀ ਸਾਰੀ ਟੀਮ ਕੰਮ ਕਰਦੀ ਸੀਗੀ। ਉਹ ਉਸ ਵਕਤ ਇੱਕ ਕਾਨੂੰਨ ਸੀਗਾ ਕਿ ਆਪਣਾ ਹਿਊਮਨ ਰਾਈਟਸ ਵਿੰਗ ਹੈਗਾ ਬ੍ਰਿਟਿਸ਼ ਕੋਲੰਬੀਆ 'ਚ, ਹੁਣ ਤਾਂ ਹੈ ਨਹੀਂ, ਲੇਕਿਨ ਉਸ ਵੇਲੇ ਸੀਗਾ, ਫਿਰ ਬਾਅਦ ਵਿੱਚ ਅਬੋਲਿਸ਼ ਕਰ ਦਿੱਤਾ ਗਿਆ। ਸੋ ਇਸ ਚੀਜ਼ ਨੂੰ ਅਸੀਂ ਕੋਸ਼ਿਸ਼ ਕਰਦੇ ਰਹੇ ਦੋਵੇਂ ਜਾਣੇ, ਲੇਕਿਨ ਸਾਡੀ ਗੱਲ ਕਿਸੇ ਪਾਸੇ ਨਜ਼ਰ ਨਾ ਲੱਗੇ ਵੀ ਇਹ ਪਹੁੰਚੂਗੀ। ਫਿਰ ਮੈਂ ਕਿਹਾ ਵੀ ਆਪਣੇ ਲਈ ਚੰਗੀ ਗੱਲ ਤਾਂ ਹੈਗੀ ਕਿ ਆਪਾਂ ਨੂੰ ਸਾਰੇ ਗੁਰਦੁਆਰਿਆਂ ਨੂੰ ਇਕੱਠੇ ਕਰ ਲਈਏ ਤੇ ਜਿਹੜੀ ਆਪਣੀ ਸਾਂਝੇ ਤੌਰ ਤੇ ਵੌਇਸ ਹੋਏਗੀ, ਉਹਦੇ ਨਾਲ ਇਹ ਆਪਣੀ ਕੌਮ ਦਾ ਸਾਰਾ ਕੰਮ ਬਣ ਸਕੇਗਾ। ਤੋ ਇਸ ਬਣਾ ਤੇ ਫਿਰ ਜਿੰਨੇ ਉਸ ਵੇਲੇ ਗੁਰਦੁਆਰੇ ਐਕਟਿਵ ਸੀਗੇ ਸਾਡੇ ਨਾਲ, ਜਿਸ ਤਰ੍ਹਾਂ ਕਿ ਖਾਲਸਾ ਦੀਵਾਨ ਸੁਸਾਇਟੀ ਹੋਈ ਜਾਂ ਅਕਾਲੀ ਸਿੰਘ ਗੁਰਦੁਆਰਾ ਹੋਇਆ, ਇਹ ਜਿਹੜੇ ਗੁਰਦੁਆਰੇ ਸਨ ਇਹ ਸਾਡੇ ਨਾਲ ਆ ਗਏ ਔਰ ਇਹਨਾਂ ਦੀ ਐਗਜ਼ੈਕਟਿਵ ਨੇ ਸਾਨੂੰ ਫੁੱਲ ਸਪੋਰਟ ਕੀਤੀ ਤੇ ਉਹਨਾਂ ਨੇ ਮੁਨਾਸਬ ਸਮਝਿਆ ਕਿ ਤੁਸੀਂ ਦੋ ਆਪਣੇ ਨਾਲ ਬੰਦੇ ਹੋਰ ਲੈ ਲਓ ਤੇ ਤੁਸੀਂ ਇਸ ਕੰਮ ਨੂੰ ਅੱਗੇ ਲਿਜਾਓ। ਸੋ ਇਹ ਇਸ ਕੰਮ ਨੂੰ ਅੱਗੇ ਲਿਜਾਣ ਵਾਸਤੇ ਉਹ ਦੋ ਬੰਦਿਆਂ ਦਾ ਸਾਡੇ ਪਾਸ ਨਾਂ ਆਇਆ। ਇੱਕ ਸੀ ਸਰਦਾਰ ਪ੍ਰੀਤਮ ਸਿੰਘ ਔਲਖ ਤੇ ਦੂਸਰੇ ਸਨ ਸਰਦਾਰ ਰਘਬੀਰ ਸਿੰਘ ਜੀ ਬੈਂਸ। ਹਾਲਾਂਕਿ ਜਿਹੜਾ ਕੰਮਕਾਰ ਸੀ ਸਾਰਾ ਤਾਂ ਉਹ ਮੇਰੇ ਹੱਥਾਂ ਵਿੱਚ ਦੀ ਨਿਕਲ ਰਿਹਾ ਸੀਗਾ, ਲੇਕਿਨ ਇਹ ਬਹੁਤ ਹੈਲਪਫੁਲ ਸੀ ਕਿਉਂਕਿ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਗੁਰਦੁਆਰਿਆਂ ਦੀ ਵੀ ਹੋਰ ਵੀ ਸਪੋਰਟ ਮਿਲ ਗਈ। ਸੋ ਅਸੀਂ ਫਿਰ ਇਸ ਚੀਜ਼ ਨੂੰ, ਕੇਸ ਨੂੰ ਅੱਗੇ ਲਿਜਾਣ ਵਾਸਤੇ ਸਾਨੂੰ ਇੱਕ ਵਕੀਲ ਦੀ ਜ਼ਰੂਰਤ ਸੀਗੀ ਤੇ ਉਸ ਵਕੀਲ ਦਾ ਨਾਂ ਸੀਗਾ ਐਲੈਕਸ ਡੈਂਜ਼ਰ। ਉਹ ਬਹੁਤਾ ਮਹਿੰਗਾ ਨਹੀਂ ਸੀ, ਲੇਕਿਨ ਮੈਂ ਉਹਨੂੰ ਪਰਸਨਲੀ ਜਾਣਦੇ ਹੋਣ ਦੇ ਨਾਤੇ ਉਹਨੇ ਕਿਹਾ, ਅੱਛਾ, ਮੈਂ ਜਿਹੜੀ ਤੁਹਾਡੀ ਮਦਦ ਕਰ ਸਕਦਾ ਮੈਂ ਕਰਾਂਗਾ। ਉਸ ਵੇਲੇ ਐਲੈਕਸ ਜ਼ੈਂਡਰ ਨੇ ਜਿਹੜਾ ਸੀਗਾ ਕਾਨੂੰਨੀ ਤੌਰ ਤੇ ਉਸ ਵੇਲੇ ਸਾਡੀ ਜਿਹੜੀ ਸਹਾਇਤਾ ਕੀਤੀ ਔਰ ਇਹ ਜਿਹੜੀ ਇਸ਼ੂ ਸੀਗਾ ਇਹ ਅਖੀਰ ਤੇ ਇਹਨੂੰ ਚੈਲੰਜ ਕਰਤਾ ਗਿਆ ਔਰ ਇਹ ਇੱਕ ਇਹਨੇ ਲੀਗਲ ਕੇਸ ਦੇ ਤਰੀਕੇ ਦੇ ਨਾਲ ਇਹਨੇ ਆਪਣੀ ਸ਼ਕਲ ਅਖਤਿਆਰ ਕਰ ਲਈ। ਤੇ ਫਿਰ ਇਹ BC human rights ਨੇ ਇਹਨੂੰ ਚਾਹਿਆ ਇਨਵੈਸਟੀਗੇਟ ਕਰਨ ਵਾਸਤੇ ਵੀ ਕੀ ਗੱਲ ਕੀ ਹੋ ਰਹੀ ਹੈ, ਕਿਉਂਕਿ ਮਿਨਿਸਟਰੀ ਦੇ ਖਿਲਾਫ ਸੀਗੀ ਇਹ ਗੱਲ। ਤੇ ਉਹਦੇ ਵਾਸਤੇ ਫਿਰ ਇੱਥੇ ਕੋਰਟ ਲੱਗੀ ਔਰ ਕੋਰਟ ਦੇ ਵਿੱਚ ਉਹ 3 ਦਿਨ ਕੋਰਟ ਚੱਲੀ ਔਰ ਉਸ ਕੋਰਟ ਦੇ ਵਿੱਚ ਜਿਹੜੀਆਂ ਤਰੀਕਾਂ ਸਨ, ਉਹ ਵੀ ਮੈਂ ਤੁਹਾਨੂੰ ਦੇਣੀਆਂ ਚਾਹੁੰਦਾ ਕਿ ਉਹ ਸਨ ਮਾਰਚ ਦੀ 18, 19 ਤੇ 20। ਸੋ ਮਾਰਚ 18 ਨੂੰ ਸਾਰੀ ਕਮਿਊਨਿਟੀ ਨੂੰ ਇਨਫੋਰਮ ਕਰ ਦਿੱਤਾ ਗਿਆ ਕਿ ਬਈ ਇਹ ਜਿਹੜਾ ਮੋਟਰਸਾਈਕਲ ਦਾ ਇਸ਼ੂ ਹੈ, ਇੱਕ ਸਿੱਖਾਂ ਦਾ ਸਾਡਾ ਧਾਰਮਿਕ ਚਿੰਨ੍ਹ ਦੀ ਗੱਲ ਹੈਗੀ ਆ ਤੇ ਸਾਡੇ ਪ੍ਰਾਈਡ ਦੀ ਗੱਲ ਹੈ ਵੀ ਸਾਰੇ ਜਾਣੇ ਇਸ ਚੀਜ਼ ਦੀ ਹੈਲਪ ਕਰੋ। ਉਸ ਵਕਤ ਬਹੁਤ ਸਾਰੀ ਹੈਲਪ ਸਾਨੂੰ ਖਾਲਸਾ ਦੀਵਾਨ ਸੁਸਾਇਟੀ ਤੋਂ ਮਿਲੀ। ਜਿੰਨੇ ਉੱਥੇ ਬਜ਼ੁਰਗ ਸਨ, ਜਿਹੜੇ ਹੋਰ ਨੌਜਵਾਨ ਜਿਹਨਾਂ ਟਾਈਮ ਲਾ ਕੱਢ ਸਕਦੇ ਸੀਗੇ, ਤੇ ਉਹ ਉੱਥੇ ਫਿਰ ਜਿਹੜੀ ਵੈਨਕੂਵਰ ਹੈ ਸੁਪਰੀਮ ਕੋਰਟ, ਜਿਹੜੀ ਹਾਈ ਕੋਰਟ ਹੈ ਆਪਣੀ ਹੈਗੀ ਆ Supreme Court of British Columbia, ਉਹਦੇ ਵਿੱਚ ਫਿਰ ਇੱਥੇ ਹੀਅਰਿੰਗ ਸ਼ੁਰੂ ਹੋਈ। ਜਿਸ ਦਿਨ ਅਸੀਂ ਪਹਿਲੇ ਦਿਨ ਉੱਥੇ ਗਏ 18 ਮਾਰਚ ਨੂੰ, ਤੇ ਲੋਕਾਂ ਦੀ ਇਤਨੀ ਉੱਥੇ ਆਮਦ ਹੋ ਗਈ ਕਿ ਉਹਨਾਂ ਦੇ ਪਾਸ ਜਿਹੜਾ ਕਮਰਾ ਸੀਗਾ, ਹੀਅਰਿੰਗ ਕਮਰਾ, ਛੋਟਾ ਹੋ ਗਿਆ। ਫਿਰ ਉਹਨਾਂ ਨੇ ਉਹ ਪੋਸਟਪੋਨ ਕਰਕੇ ਤੇ 2 ਦਿਨ ਫਿਰ ਉਸ ਬਾਅਦ ਵਿੱਚ ਵੱਡੇ ਕਮਰੇ ਦਾ ਅਰੇਂਜਮੈਂਟ ਕਰਕੇ ਇਹ ਜਿਹੜੀ ਹੀਅਰਿੰਗ ਦਾ ਇੰਤਜ਼ਾਮ ਕੀਤਾ। ਸੋ ਮਾਰਚ 19 ਤੇ 20 ਨੂੰ ਇਸ ਚੀਜ਼ ਦੀ ਹੀਅਰਿੰਗ ਹੋਈ ਔਰ ਉਹਦੇ ਵਿੱਚ ਜਿੰਨਾ ਫਿਰ ਸਾਨੂੰ ਜ਼ਰੂਰਤ ਸੀਗੀ ਕਿ ਅਸੀਂ ਆਪਣਾ ਰਿਲੀਜੀਅਸ ਪੱਖ ਰੱਖ ਸਕੀਏ ਤੇ ਇਹਦੀ ਪਗੜੀ ਦੀ ਇੰਪੋਰਟੈਂਸ ਨੂੰ ਦੱਸ ਸਕੀਏ। ਉਹਦੇ ਵਾਸਤੇ ਦੋ ਬੰਦੇ ਜਿਹੜੇ ਸੀ, ਸਾਨੂੰ ਐਕਸਪਰਟਸ ਦੀ ਚਾਹੀਦੀ ਸੀਗੀ ਵਿਟਨੈਸ। ਤੇ ਉਹਦੇ ਵਿੱਚ ਜਿਹੜੇ ਦੋ ਬੰਦੇ ਜਿਨ੍ਹਾਂ ਨੇ ਐਕਸਪਰਟਸ ਦੀ ਜਿਹੜੀ ਸਿੱਖ ਧਰਮ ਦੀ ਵਿਟਨੈਸ ਦਿੱਤੀ, ਉਹਦੇ ਸੀਗੇ ਰਘਬੀਰ ਸਿੰਘ ਬੈਂਸ ਤੇ ਇੱਕ ਕਿਸੇ ਗੁਰਦੁਆਰੇ ਦਾ, ਮੈਨੂੰ ਹੁਣ ਨਾਂ ਨਹੀਂ ਯਾਦ, ਮੋਸਟ ਲਾਈਕਲੀ ਖਾਲਸਾ ਦੀਵਾਨ ਸੁਸਾਇਟੀ ਤੋਂ ਇੱਕ ਗ੍ਰੰਥੀ ਸਾਹਿਬ ਸੀ, ਉਹਨਾਂ ਨੇ ਦੱਸਿਆ ਵੀ ਪਗੜੀ ਦੀ ਇੰਪੋਰਟੈਂਸ ਕੀ ਹੈ। ਔਰ ਉਸ ਵਕਤ ਜਿਹੜੀ ਇਸ ਕੇਸ ਨੂੰ ਹੀਅਰਿੰਗ ਕਰ ਰਹੀ ਸੀ, ਉਸ ਲੜਕੀ ਦਾ ਨਾਮ ਸੀਗਾ ਫਰੈਂਸਿਸ ਗਾਰਡਨ। ਤੇ ਬੜੀ ਕੁਦਰਤ ਵੱਲੋਂ ਹੀ ਸੀਗਾ ਕਿ ਮੈਨੂੰ ਉਹ ਜਾਣਦੇ ਵੀ ਸੀਗੇ ਤੇ ਲੇਕਿਨ ਕਿਉਂਕਿ ਹੀਅਰਿੰਗ ਹੁੰਦੀ ਹੈ, ਇਸ ਕਰਕੇ ਉਹਦੇ ਵਿੱਚ ਗੱਲ ਨਹੀਂ ਕੀਤੀ ਜਾਂਦੀ। ਔਰ ਇਹ ਜਿਹੜੀ ਸਾਰੀ ਕਵਰੇਜ ਸੀਗੀ, ਇਹ ਜਿਹੜੀ ਗੱਲ ਹੈਗੀ ਹੈ 1997 ਦੀ ਹੈ, ਜਦੋਂ ਹੀਅਰਿੰਗ ਹੋਈ ਹੈ। ਔਰ ਇਸ ਸਾਰੀ ਕਵਰੇਜ ਨੂੰ CBC ਦੇ ਇੱਕ ਰਿਪੋਰਟਰ ਸੀ, ਅੱਜ ਵੀ ਮੇਰੇ ਖਿਆਲ ਹਾਲੇ ਸ਼ਾਇਦ ਹੁਣ ਆਟਵਾ 'ਚ ਹੈ, ਟੈਰੀ ਮਲਾਸਕੀ, ਉਸ ਨੇ ਇਸ ਚੀਜ਼ ਨੂੰ ਸਾਰਾ ਬੜਾ ਖੂਬਸੂਰਤੀ ਦੇ ਨਾਲ ਸਾਰੇ ਨੂੰ ਕਵਰ ਕੀਤਾ। ਔਰ ਇਹ ਜਿਹੜੀ ਹੀਅਰਿੰਗ ਸੀਗੀ, ਇਹਦਾ ਜਿਹੜਾ ਰਿਜ਼ਲਟ ਸੀਗਾ, ਇਹ ਫਿਰ 1999 ਦੇ ਵਿੱਚ ਆਇਆ, 11 ਮਈ 1999। ਤੇ ਉਹਦੇ ਵਿੱਚ ਫਿਰ ਇਜਾਜ਼ਤ ਦਿੱਤੀ ਗਈ ਤੇ ਉਹਦੇ 'ਚ ਇਹ ਗੱਲ ਬਿਲਕੁਲ ਸਪਸ਼ਟ ਤੌਰ ਤੇ ਲਿਖੀ ਵੀ ਇਹ ਜਿਹੜਾ ਹਿਊਮਨ ਰਾਈਟਸ ਦੀ ਜੱਜ ਸੀਗੀ, ਉਹਨੇ ਬੜੇ ਸਖਤ ਲਫ਼ਜ਼ਾਂ ਵਿੱਚ BC government ਨੂੰ ਹਦਾਇਤ ਕੀਤੀ ਕਿ ਬਈ ਤੁਸੀਂ ਇਹ ਜਿਹੜੀ ਸਿੱਖਾਂ ਦੇ ਨਾਲ ਜ਼ਿਆਦਤੀ ਹੈ ਔਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਔਰ ਇਹਨਾਂ ਦਾ ਜਿਹੜੇ ਇਹ ਧਾਰਮਿਕ ਚਿੰਨ੍ਹ ਹੈ, ਇਹਦੀ ਇਜਾਜ਼ਤ ਹੋਣੀ ਚਾਹੀਦੀ ਹੈ। ਤੇ ਮੈਂ ਅਰਜ਼ ਕਰਾਂਗੀ ਕਿ ਇੱਥੇ ਦੀ ਸਰਕਾਰ ਇਸ ਚੀਜ਼ ਤੋਂ ਬਾਜ਼ ਆਵੇ ਔਰ ਸਾਨੂੰ ਇਹੋ ਜਿਹੀ ਜਿਹੜੀ ਹੈ ਰੁਕਾਵਟਾਂ, ਉਹਨਾਂ ਨੂੰ ਦੂਰ ਕਰਨਾ ਚਾਹੀਦਾ, ਨਾ ਕਿ ਉਹਨਾਂ ਦੇ ਪਿੱਛੇ ਖੜ੍ਹੇ ਹੋਣਾ ਚਾਹੀਦਾ। ਹੁਣ ਇਸੇ ਗੱਲ ਵਿੱਚ ਜਿਹੜੀਆਂ ਬਹੁਤ ਜ਼ਰੂਰੀ ਗੱਲਾਂ, ਉਹ ਇਹ ਹੈ ਕਿ ਉਸ ਵਕਤ ਦੇ ਵਿੱਚ ਮੋਹ ਸਹੋਤਾ ਤੇ ਹੈਰੀ ਲਾਲੀ, ਜਿਹੜੇ ਹੈਰੀ ਲਾਲੀ ਆ, ਉਸ ਵੇਲੇ ਮਿਨਿਸਟਰ ਆਫ ਟਰਾਂਸਪੋਰਟੇਸ਼ਨ ਸੀਗੇ ਤੋ ਸਾਰੀ ਜਦੋਂ ਹੀਅਰਿੰਗ ਹੋ ਗਈ, ਜੇਕਰ ਮਿਨਿਸਟਰੀ ਚਾਹੁੰਦੀ ਵੀ ਅਸੀਂ ਇਹ ਜਿਹੜਾ ਹਿਊਮਨ ਰਾਈਟਸ ਦਾ ਤਾਂ ਇਹਦੇ ਨੂੰ ਅਸੀਂ ਚੈਲੰਜ ਕਰਨਾ ਹੈਗਾ ਕੋਰਟ ਨੂੰ, ਇਹ ਡਿਸੀਜਨ ਨੂੰ, ਤੇ ਉਹ ਕਰ ਸਕਦੇ ਸੀ। ਲੇਕਿਨ ਇਹ ਆਪਣੇ ਮੁੰਡਿਆਂ ਦੀ ਮੈਂ ਸਮਝਾਂਗਾ ਬਹੁਤ ਵੱਡੀ ਕੁਰਬਾਨੀ, ਇੱਕ ਅੱਛਾ ਕੰਮ ਸੀ ਜਿਹੜਾ ਕਿ ਹਿਸਟੋਰਿਕ ਚਿੰਨ੍ਹ ਬਣ ਗਿਆ ਔਰ ਸਾਰਿਆਂ ਨੇ ਐਪਰੀਸੀਏਸ਼ਨ ਵੀ ਕੀਤੀ ਔਰ BC government ਨੇ ਇਹਦਾ ਚੈਲੰਜ ਨਹੀਂ ਕੀਤਾ ਔਰ ਜਿਹੜੇ ਸੀ ਅਲਟੀਮੇਟਲੀ ਇਹ ਜਿਹੜੀ ਐਗਜ਼ੈਂਪਸ਼ਨ ਸੀ ਸਾਨੂੰ ਮਿਲ ਗਈ ਔਰ ਮੋਟਰਸਾਈਕਲ ਰਾਈਡ ਕਰਨ ਵਾਸਤੇ ਬਗੈਰ ਹੈਲਮਟ ਪਾਉਣ ਤੋਂ ਇਜਾਜ਼ਤ ਸਾਨੂੰ ਮਿਲੀ। ਔਰ ਉਹਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਗਿਆ ਕਿ ਜਿਹੜੇ ਬੰਦੇ ਸਿੱਖ ਧਰਮ 'ਚ ਵਿਸ਼ਵਾਸ ਕਰਦੇ ਔਰ ਉਹ ਪਗੜੀ ਬੰਨ੍ਹਦੇ ਆ ਔਰ ਕੇਸਾਧਾਰੀ ਹੈ ਔਰ ਦਾੜ੍ਹੀ ਕੇਸ ਉਹਨਾਂ ਦੇ ਰੱਖੇ ਹੋਏ ਆ, ਉਹ ਜਿਹੜੇ ਹੈਗੇ ਆ ਉਹਨਾਂ ਵਾਸਤੇ ਜਿਹੜੀ ਐਗਜ਼ੈਂਪਸ਼ਨ ਇਹ ਲਾਗੂ ਹੋਏਗੀ।
Canada ਦੀ ਕੰਜ਼ਰਵੇਟਿਵ ਪਾਰਟੀ ਨੇ ਆਪਣੇ ਨਵੇਂ ਚੁਣਾਵੀ ਵਿਗਿਆਪਨਾਂ ਦੇ ਵਿੱਚ ਐਨਡੀਪੀ ਲੀਡਰ ਜਗਮੀਤ ਸਿੰਘ ਤੇ ਸਿੱਧਾ ਨਿਸ਼ਾਨਾ ਸਾਧਿਆ ਹੈ। ਨਵੇਂ ਵੀਡੀਓ ਵਿਗਿਆਪਨ ਦੇ ਵਿੱਚ ਪਾਰਟੀ ਨੇ ਜਗਮੀਤ ਸਿੰਘ ਨੂੰ ਸੈਲ ਆਊਟ ਸਿੰਘ ਆਖਿਆ, ਜਿਸ ਦਾ ਭਾਵ ਹੈ ਕਿ ਜਿਵੇਂ ਜਗਮੀਤ ਨੇ ਆਪਣੇ ਨਿੱਜੀ ਹਿੱਤ ਪ੍ਰਾਪਤ ਕਰਨ ਦੇ ਲਈ ਆਮ ਕੈਨੇਡੀਅਨਸ ਨੂੰ ਵੇਚ ਦਿੱਤਾ ਹੋਵੇ, ਯਾਨੀ ਆਮ ਕੈਨੇਡੀਅਨਸ ਦੀ ਜੇਬ ਚੋਂ ਪੈਸਾ ਕੱਢ ਕੇ ਆਪ ਵਿੱਤੀ ਲਾਭ ਪ੍ਰਾਪਤ ਕੀਤੇ ਹੋਣ। ਵਿਗਿਆਪਨ ਵਿੱਚ Canada ਦੇ ਵਿੱਚ ਵਧਦੇ ਅਪਰਾਧ, ਘਰਾਂ ਦੀਆਂ ਕੀਮਤਾਂ ਤੇ ਰਹਿਣ ਸਹਿਣ ਦੀ ਵਧਦੀ ਲਾਗਤ ਦੇ ਲਈ ਜਗਮੀਤ ਸਿੰਘ ਤੇ ਇਲਜ਼ਾਮ ਲਗਾਇਆ ਗਿਆ। ਵਿਗਿਆਪਨ ਇਹ ਸਵਾਲ ਪਾਉਂਦਾ ਹੈ ਕਿ ਜਿਸ ਵੇਲੇ ਰਾਸ਼ਟਰੀ ਪੱਧਰ ਤੇ ਚੋਣ ਸਰਵੇਖਣਾਂ ਦੇ ਵਿੱਚ ਕੈਨੇਡੀਅਨਸ ਦੇ ਅੰਦਰ ਲਿਬਰਲਾਂ ਦੀ ਘੱਟ ਗਿਣਤੀ ਦੀ ਸਰਕਾਰ ਨੂੰ ਲੈ ਕੇ ਨਮੋਸ਼ੀ ਹੈ, ਤਾਂ ਅਜਿਹੇ ਸਮੇਂ ਦੇ ਵਿੱਚ ਜਗਮੀਤ ਸਿੰਘ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਦਾ ਸਮਰਥਨ ਕਿਉਂ ਕਰ ਰਹੇ ਨੇ? ਲਿਬਰਲ ਸਰਕਾਰ ਨੇ 2022 ਦੇ ਵਿੱਚ ਫਾਰਮਾ ਕੇਅਰ ਅਤੇ ਡੈਂਟਲ ਕੇਅਰ ਵਰਗੀਆਂ ਐਨਡੀਪੀ ਦੀਆਂ ਜਿਹੜੀਆਂ ਸਾਂਝੀਆਂ ਤਰਜੀਹਾਂ ਨੂੰ ਪੂਰਾ ਕਰਨ ਦੇ ਵਾਅਦੇ ਦੇ ਬਦਲੇ 2025 ਤੱਕ ਕੁਝ ਅਹਿਮ ਮੁੱਦਿਆਂ ਦੇ ਉੱਤੇ VOTING ਦੌਰਾਨ ਐਨਡੀਪੀ ਦਾ ਸਮਰਥਨ ਹਾਸਲ ਕੀਤਾ ਹੈ। ਕੰਜ਼ਰਵੇਟਿਵ ਦਾ ਕਹਿਣਾ ਹੈ ਕਿ ਜਗਮੀਤ ਸਿੰਘ ਆਪਣੀ ਐਮਪੀ ਦੀ ਪੈਨਸ਼ਨ, ਜਿਸ ਦੇ ਲਈ ਉਹ ਅਕਤੂਬਰ 2025 ਦੇ ਵਿੱਚ ਯੋਗ ਹੋਣਗੇ, ਨੂੰ ਸੁਰੱਖਿਅਤ ਕਰਨ ਦੇ ਲਈ ਲਿਬਰਲਾਂ ਦੇ ਨਾਲ ਕੀਤੇ ਉਸ ਸਮਝੌਤੇ ਨੂੰ ਬਰਕਰਾਰ ਰੱਖ ਰਹੇ ਨੇ। ਨਿਰਧਾਰਤ ਕਾਰਜਕਾਲ ਦੇ ਅਨੁਸਾਰ ਅਗਲੀਆਂ ਫੈਡਰਲ ਚੋਣਾਂ ਅਕਤੂਬਰ 2025 ਦੇ ਵਿੱਚ ਹੋਣੀਆਂ ਨੇ। ਵਿਗਿਆਪਨਾਂ ਵਿੱਚ ਜਗਮੀਤ ਸਿੰਘ ਦੀਆਂ ਲਗਜ਼ਰੀ ਘੜੀ ਪਹਿਨੇ ਹੋਏ ਤੇ ਵਰਸਾਚੇ ਦਾ ਬੈਗ ਜਿਹੜਾ ਉਹ ਫੜੇ ਹੋਏ ਤੇ BMW ਚਲਾਉਂਦੇ ਹੋਏ ਦੀਆਂ ਅਸਲ ਤਸਵੀਰਾਂ ਦਿਖਾਈਆਂ ਗਈਆਂ ਨੇ। ਕੰਜ਼ਰਵੇਟਿਵ ਪਾਰਟੀ ਨੇ ਕਿਹਾ ਹੈ ਕਿ ਇਹ ਵਿਗਿਆਪਨ ਦੇਸ਼ ਭਰ ਦੇ ਵਿੱਚ ਵੱਖ-ਵੱਖ ਰਾਈਡਿੰਗਸ ਦੇ ਵਿੱਚ ਚੱਲ ਰਹੇ ਨੇ, ਪਰ ਹੋਰ ਵੇਰਵੇ ਨਹੀਂ ਦਿੱਤੇ। ਐਨਡੀਪੀ ਨੇ ਇਹਨਾਂ ਵਿਗਿਆਪਨਾਂ ਨੂੰ ਇੱਕ ਬੇਈਮਾਨੀ ਨਿੱਜੀ ਹਮਲਾ ਆਖਿਆ ਹੈ ਤੇ ਪੋਲੀਵਰ ਦੇ ਕੈਨੇਡੀਅਨਸ ਨੂੰ ਦਰਪੇਸ਼ ਅਹਿਮ ਆਰਥਿਕ ਮੁੱਦਿਆਂ ਤੇ ਧਿਆਨ ਕੇਂਦਰਿਤ ਕੀਤਾ ਹੈ ਤੇ ਚੋਣ ਸਰਵੇਖਣਾਂ ਵਿੱਚ ਲਿਬਰਲਾਂ ਤੋਂ ਵੱਡੀ ਲੀਡ ਪ੍ਰਾਪਤ ਕੀਤੀ ਹੈ। ਉਹਨਾਂ ਚੋਣ ਸਰਵੇਖਣਾਂ ਵਿੱਚ ਐਨਡੀਪੀ ਦੀ ਲੋਕਪ੍ਰਿਅਤਾ ਦੇ ਵਿੱਚ ਵੀ ਖੜੋਤ ਦਰਜ ਹੋਈ ਹੈ। ਕੰਜ਼ਰਵੇਟਿਵਜ਼ ਨੇ ਯੂਨੀਅਨ ਵਰਕਰਾਂ ਦੀ ਹਮਾਇਤ ਹਾਸਲ ਕਰਨ ਦੇ ਲਈ ਵੀ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਨੇ, ਜੋ ਕਿ ਅਤੀਤ ਦੇ ਵਿੱਚ ਐਨਡੀਪੀ ਨੂੰ ਵੋਟ ਦਿੰਦੇ ਨੇ। ਡਾਊਨਟਾਊਨ ਵੈਨਕੂਵਰ ਦੇ ਵਿੱਚ ਮੈਰੀਅਟ ਦੁਆਰਾ ਰੈਜ਼ੀਡੈਂਟ ਇਨ ਦੇ ਕਰਮਚਾਰੀਆਂ ਨੇ ਹਫ਼ਤਿਆਂ ਦੀ ਇਕਰਾਰਨਾਮੇ ਦੀ ਗੱਲਬਾਤ ਤੋਂ ਬਾਅਦ ਸੋਮਵਾਰ ਨੂੰ 72 ਘੰਟੇ ਦੀ ਹੜਤਾਲ ਦਾ ਨੋਟਿਸ ਜਾਰੀ ਕੀਤਾ। 70 ਤੋਂ ਵੱਧ ਹੋਟਲ ਕਾਮਿਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਯੂਨੀਫੋਰ ਦਾ ਕਹਿਣਾ ਹੈ ਕਿ ਉਹ ਕੰਮ ਦੇ ਬੋਝ, ਲਾਭਾਂ ਤੇ ਤਨਖਾਹਾਂ ਨੂੰ ਸੁਧਾਰਨ ਦੇ ਲਈ ਲੜ ਰਹੇ ਨੇ। ਸਰਬਸੰਮਤੀ ਦੇ ਨਾਲ ਵੋਟ ਪਾਉਣ ਤੋਂ ਬਾਅਦ ਯੂਨੀਅਨ ਨੇ ਸੋਮਵਾਰ ਨੂੰ ਐਲਾਨ ਕੀਤਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ 1 ਅਗਸਤ ਨੂੰ ਹੜਤਾਲ ਕਰਨ ਦਾ ਉਹ ਆਪਣਾ ਇਰਾਦਾ ਹੈ ਰੱਖਦੇ ਨੇ ਤੇ ਵੈਨਕੂਵਰ ਦੇ ਵਿੱਚ ਇੱਕ ਵਿਅਸਤ ਲੰਬੇ ਵੀਕਐਂਡ ਹੋਣ ਦੀ ਉਮੀਦ ਤੋਂ ਕੁਝ ਦਿਨ ਪਹਿਲਾਂ ਹੀ ਉਹਨਾਂ ਨੇ ਐਲਾਨ ਕੀਤਾ ਹੈ। ਯੂਨੀਫੋਰ ਦਾ ਨੈਸ਼ਨਲ ਪ੍ਰਧਾਨ ਨੇ ਕਿਹਾ ਹੈ ਕਿ ਰੈਜ਼ੀਡੈਂਸ ਇਨ ਵਿਖੇ ਯੂਨੀਅਨ ਦੇ ਮੈਂਬਰ ਵਧੇਰੇ ਗੰਭੀਰ ਨਹੀਂ ਹੋ ਸਕਦੇ ਜਦੋਂ ਇਹ ਉਚਿਤ ਵੇਜਸ ਦੇ ਲਈ ਲੜਨ ਦੀ ਗੱਲ ਆਉਂਦੀ ਹੈ, ਜੋ ਲੋਅਰ ਮੇਨਲੈਂਡ ਦੇ ਵਿੱਚ ਰਹਿਣ ਦੀ ਉੱਚ ਕੀਮਤ ਨੂੰ ਦਰਸਾਉਂਦੀ ਹੈ। ਯੂਨੀਅਨ ਦਾ ਕਹਿਣਾ ਹੈ ਕਿ ਇਹ 15 ਜੁਲਾਈ ਤੋਂ ਸੌਦੇਬਾਜ਼ੀ ਦੀ ਟੇਬਲ ਤੇ ਹੈ, ਪਰ ਤਨਖਾਹਾਂ ਦੇ ਮਹੱਤਵਪੂਰਨ ਅੰਦਰ ਜਿਹੜੇ ਨੇ ਉਹ ਹੀ ਰਹਿੰਦੇ ਨੇ। ਔਰ ਮੈਰੀਅਟ ਦੁਆਰਾ ਰੈਜ਼ੀਡੈਂਸ ਇਨ ਦਾ ਸੰਚਾਲਨ ਕਥਿਤ ਤੌਰ ਤੇ 2017 ਦੇ ਵਿੱਚ ਲਿਰੋਨ ਇਨਵੈਸਟਮੈਂਟ ਦੁਆਰਾ ਖਰੀਦੀ ਗਈ ਇੱਕ ਹੋਟਲ ਪ੍ਰਬੰਧਕ ਕੰਪਨੀ ਸਿਲਵਰ ਬਰਚ ਹੋਟਲਸ ਤੇ ਰਿਜ਼ੋਰਟ ਦੁਆਰਾ ਕੀਤਾ ਜਾਂਦਾ ਹੈ। ਯੂਨੀਅਨ ਦਾ ਹੁਣ ਕਹਿਣਾ ਹੈ ਕਿ ਨੌਕਰੀ ਦੀ ਕਾਰਵਾਈ ਤੋਂ ਬਚਣ ਦੇ ਲਈ ਮਾਲਕਾਂ ਨੂੰ ਵੀਰਵਾਰ ਦੁਪਹਿਰ ਤੱਕ ਜਵਾਬ ਦੇਣਾ ਚਾਹੀਦਾ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇਹ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਖਬਰ ਲੈ ਕੇ ਦੋਸਤੋ ਐਡਮਿੰਟਨ ਸ਼ਹਿਰ ਤੋਂ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਜੀ ਵੀ ਸਸਕੈਚੁਆਨ ਦੇ ਵਿੱਚ ਨਾ ਇੱਕ ਕੇਸ ਆਰੰਭ ਹੋਇਆ ਸੀਗਾ, ਪਰ ਉਹ ਸਰਕਾਰੀ ਵਕੀਲ ਨੇ ਕੇਸ ਦੋ ਹੀ ਵਿਟਨੈਸਸ ਤੋਂ ਹਜੇ ਗੱਲਬਾਤ ਪੁੱਛੀ ਸੀ, ਉਹ ਤੋਂ ਬਾਅਦ ਉਹਨੇ ਕੇਸ ਜਿਹੜਾ ਜੀ ਉਹ ਸਟੇ ਕਰ ਦਿੱਤਾ, ਯਾਨੀ ਕਿ ਉਹਨੂੰ ਸੁਣਨਾ ਬੰਦ ਕਰ ਦਿੱਤਾ। ਉਹਦਾ ਕਹਾਣੀ ਇਹ ਹੋਈ ਆ ਵੀ ਇਹ 2013 ਦੀ ਗੱਲ ਆ, 2023 ਦੀ, ਮਾਫੀ ਚਾਹੁੰਦਾ, ਕਿ ਇੱਕ ਚੋਰੀ ਹੋਈ ਥੋਰ ਹਿੱਲ ਇੱਕ ਟਾਊਨ ਆ ਜੀ ਇੱਥੋਂ ਐਡਮਿੰਟਨ ਤੋਂ 80 ਕਿਲੋਮੀਟਰ ਨਾਰਥ ਦੇ ਵਿੱਚ। ਉੱਥੋਂ ਗਾਵਾਂ ਜਿਹੜੀਆਂ ਜੀ ਉਹ ਚੋਰੀ ਹੋ ਗਈਆਂ। ਦਰਅਸਲ ਆਪਾਂ ਸਾਰਿਆਂ ਨੇ ਸੁਣਿਆ ਵੀ ਕਦੇ ਕਾਰਾਂ ਚੋਰੀ ਹੋ ਜਾਂਦੀਆਂ, ਕਦੇ ਕਾਰਾਂ ਦੇ ਕਨਵਰਟਰ ਚੋਰੀ ਹੋ ਜਾਂਦੇ ਜਾਂ ਕੋਈ ਹੋਰ ਇੱਦਾਂ ਦਾ ਸਮਾਨ ਚੋਰੀ ਹੁੰਦਾ ਜੀ, ਤੇ ਹੁਣ ਇਹ ਗਾਵਾਂ ਚੋਰੀ ਹੋਣ ਵਾਲਾ ਸਿਲਸਿਲਾ ਵੀ ਆਰੰਭ ਹੋ ਗਿਆ। ਔਰ ਜਦੋਂ ਸਰਕਾਰੀ ਵਕੀਲ ਨੂੰ ਪੁੱਛਿਆ ਗਿਆ ਵੀ ਇਹ ਤੂੰ ਕਿਉਂ ਜਿਹੜੇ ਚਾਰਜਿਸ ਹੈਗੇ ਆ ਉਹ ਸਟੇ ਕਰ ਦਿੱਤੇ ਆ, ਤਾਂ ਉਹ ਕਹਿੰਦਾ ਵੀ ਮੈਨੂੰ ਗੱਲਾਂ ਬਾਤਾਂ ਸੁਣ ਕੇ ਪਤਾ ਲੱਗ ਗਿਆ ਸੀਗਾ ਵੀ ਇਹਦੇ ਵਿੱਚ ਕਨਵਿਕਸ਼ਨ ਕਿਸੇ ਦੀ ਨਹੀਂ ਹੋਣੀ। ਉਹ ਕਹਿੰਦੇ ਵੀ ਕਿਉਂ? ਉਹ ਕਹਿੰਦਾ ਇਹ ਨਾ ਬੜਾ ਔਖਾ ਜਿਹਾ ਹੋ ਜਾਣਾ ਸੀ ਕਿਸੇ ਨੂੰ ਪ੍ਰੂਵ ਕਰਨਾ ਵੀ ਇਹ ਗਾਵਾਂ ਦਾ ਜਿਹੜਾ ਟਾਈਟਲ ਆ ਉਹ ਕਿਹਦਾ ਹੈਗਾ। ਕਹਾਣੀ ਇੱਦਾਂ ਜੀ ਵੀ ਇਹ ਲੱਭੀਆਂ ਜਾ ਕੇ ਗਾਵਾਂ, ਇੱਦਾਂ ਹੋਇਆ ਵੀ ਲੋਇਡ ਮਿਨਿਸਟਰ ਤੋਂ ਇੱਕ ਮਾਰਟਨਸਵਿਲ ਹੈਗੀ ਪ੍ਰਾਪਰਟੀ, ਉੱਥੇ ਜਿਹੜੀਆਂ ਸੀਗੀਆਂ ਇੱਕ ਬੰਦਾ ਹੈਮ ਨਾਂ ਦਾ ਜੀ, ਉਹਨੂੰ ਚਾਰਜ ਕੀਤਾ ਗਿਆ ਵੀ ਉਹਦੇ ਕੋਲੋਂ ਸਟੋਲਨ ਪ੍ਰਾਪਰਟੀ ਮਿਲੀ ਆ, ਤੇ ਫਿਰ ਉਹਨੂੰ ਚਾਰਜ ਕਰਕੇ ਉਹਦੇ ਤੇ ਹੀ ਕੇਸ ਚਲਾਇਆ ਗਿਆ ਸੀਗਾ। ਇਹ 48 ਸਾਲਾਂ ਦਾ ਆ, ਪਰ ਉਹ ਵਿੱਚੇ ਜਿੱਦਾਂ ਤੁਹਾਨੂੰ ਦੱਸਿਆ ਵੀ ਉਹਨਾਂ ਨੂੰ ਰੋਕਣਾ ਪੈ ਗਿਆ ਵੀ ਉਹ ਕਹਿੰਦਾ ਸਰਕਾਰੀ ਵਕੀਲ ਵੀ ਇਹਦੇ 'ਚ ਇਹਨੂੰ ਕੀ ਕਹਿੰਦੇ ਆ, ਕਨਵਿਕਟ ਨਹੀਂ ਕੀਤਾ ਜਾ ਸਕਦਾ। ਰਫੜ ਇਹ ਆ ਜੀ ਵੀ 46 ਗਾਵਾਂ ਸੀਗੀਆਂ, 46 ਦੇ ਵਿੱਚੋਂ RCMP ਨੇ ਜਿਹੜੀਆਂ ਜੀ 20 ਗਾਵਾਂ ਜਿਹੜੀਆਂ ਆ ਉਹ ਰਿਕਵਰ ਕੀਤੀਆਂ। ਬਾਕੀ ਦੀਆਂ ਉਹ ਹੈਮ ਕਹਿੰਦਾ ਜੀ ਉਹ ਤਾਂ ਗੋਹੇ ਦੇ ਢੇਰ ਵਿੱਚ ਪਈਆਂ, ਯਾਨੀ ਕਿ ਉਹ ਮਰ ਗਈਆਂ ਨੇ। ਤੇ ਲੱਭੀ ਜਾਓ ਹੁਣ ਉੱਥੋਂ ਕਿੱਥੋਂ ਲੱਭਣੇ ਆ। ਸੋ ਇਹ ਕਹਾਣੀ ਹੋਈ ਹੈ ਜੀ। ਤੇ ਸੋ ਫਾਰ ਜਿਹੜੀਆਂ ਉਹ ਉਹਨਾਂ ਨੂੰ 10 ਕੁ ਗਾਵਾਂ ਜਿਹੜੀਆਂ ਆ ਉਹ ਮਿਲ ਗਈਆਂ ਤੇ ਬਾਕੀ ਦੀਆਂ ਉਹ ਕਹਿੰਦਾ ਜੀ ਉਹ ਗੋਹੇ ਦੇ ਢੇਰ ਵਿੱਚ ਪਈਆਂ। ਸੋ ਇਹ ਕੇਸ ਵਿੱਚੇ ਹੀ ਰੋਕਣਾ ਪੈ ਗਿਆ, ਲੱਗਦਾ ਨਹੀਂ ਵੀ ਇਹ ਅਗਾਂਹ ਕੇਸ ਜਿਹੜਾ ਚੱਲੇਗਾ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।